ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁੱਲਣਾ ਨਾ ਪਹਿਲੇ ਪਾਤਸ਼ਾਹ ਜੀ ਦਾ ਬਾਏ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਥ ਹੈ ਗੁਰੂ ਨਾਨਕ ਪਾਏ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਥ ਹੈ ਸਭ ਕਰੇ ਕਰਾਇਆ ਪ੍ਰਮਾਤਮਾ ਹੀ ਕਰਨ ਕਰੇ ਜਰਾ ਮਾਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਢੂਣਾ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵਹਿਮ ਤੋਂ ਬਾਹਰ ਤੁਸੀਂ ਆਖੋਗੇ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿਨ ਤੈਨੂੰ ਇਹ ਰੋਗ ਹੈ ਸਮਝ ਲੋ ਉਸ ਦੇ ਮਨ ਨੇ ਮੰਨ ਲਿਆ ਤੇ ਮਨਜੀ ਤੇ ਪਹ ਜਾਏਗਾ ਇਹ ਵੀ ਮਰਜ਼ ਕਰਦੇ ਇਹ ਸਵਾਸਤੇ ਵੈਦਾਨੋ ਹਕੀਮਾਨੋ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ ਚ ਪਹਿਲੇ ਭयंकर ਤੋਂ ਭयंकर ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਇਹ ਮੈਂ ਛੁਟ ਗਿਆ ਠੀਕ ਹੋ ਜਾਏਗਾ ਕੁਝ ਵੀ ਨਹੀਂ ਮਾਮੂਲੀ ਤਾਂ ਕਿ ਉਸ ਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਢਾਂਗੇ ਪਹਿਲੇ ਮਨ ਦੇ ਚੋਂ ਜੇ ਪਹਿਲੇ ਹੀ ਤੰਦਰੁਸਬੰਦੇ ਨੂੰ ਕਹਿ ਦੇ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਦੇਈ ਗਏ ਤੇ 3-4 ਡਾਕਟਰ ਕਹਿ ਦਿੰਦੇ ਆਪੇ ਹੀ ਵਿਰੋਸਾ ਹੋ ਗਿਆ ਉਹ ਸਮਝ ਲਓ ਮਨ ਜੇ ਤੇ ਪਹ ਜਾਏਗਾ ਹੋ ਗਿਆ ਇਹ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਧਾਗੇ ਤਵੀਜ਼ਾਂ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਬੈਨੂ ਕੈਨੇਡਾ ਦੇ ਜਿਹ ਇੱਕ ਸੈੰਗ ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਧਾਗੇ ਤਵੀਜ਼ਾਂ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਅਸੂਰਾਂ ਦੇ ਵੀ 18 18 ਮੁੰਡੇ ਭੈ ਆਉਂਦੇ ਨੇ ਉਹ ਤਾਂ ਅਗੇ ਤੇ ਵੀ ਲੈਂਦੇ ਫੈਨ ਹਿੱਤੇ ਹੁੰਦੇ ਨੇ ਕਿਸੇ ਕਰਦੇ ਨਹੀਂ ਆਉਂਦਾ ਨਹੀਂ ਆਉਂਦਾ ਵਾਕੀ ਤੇ ਹੁੰਦੇ ਪੈਨੇ ਕੋਈ ਧਾਗੇ ਤਰੀਜ਼ ਨਾਲ ਹੁੰਦੇ ਫੈਨ ਪਰ ਕੀ ਕੀ ਤ ਆ ਜਾਏ ਕਾਮਨਾ ਦਾ ਗਰਸਿਆ ਹੋਇਆ ਮਨਕ ਬਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਕੁੱਤੇ ਦੀ ਤਰ੍ਹਾਂ ਵਖ ਵਖ ਧਰਤੇ ਜਾਏ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਤ ਨੈ ਸੁਦਰਾਮ ਭਜਨ ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਇਹਨੋ ਲੱਜ ਵੀ ਨਹੀਂ ਆ ਰਹੀ ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆਂ ਕਰ ਰਹੇ ਨ ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਚਾਤ ਹੈ। ਭੁੱਲ ਕੇ ਵੀ ਨਾ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ ਮਨ ਨੇ ਮੰਨ ਲਿਆ ਇਸ ਤਰ੍ਹਾਂ ਜੈਸੇ 2-3 ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ ਮਨ ਦੇ 'ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਇਹ ਜਿ ਕਰਨਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਪ ਮਨ ਦੇ ਚ ਖਿਆਲ ਬਿਠਾ ਦੇਣਾ ਤੇ ਹੁਣ ਇਸੇ ਖਿਆਲ ਨੂੰ ਕੱਢਣਾ ਇਹ ਉਹਨਾਂ ਦਾ ਧੰਦਾ ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ ਮੈਂ ਫਿਰ ਅਰਜ਼ ਕਰਾਂ ਇਸ ਚੱਕਰੇ 'ਚ ਨਾ ਪੈਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ ਆਉਂਦਾ ਹੈ ਆਉਂਦਾ ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਆਉਂਦਾ ਹੈ ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਹੈ ਇਸ ਵਾਸਤੇ ਬੜੇ ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪ੍ਰਚਲਿਤ ਹੋਈ ਏ ਸਾਰੀ ਦੁਨੀਆ 'ਚ ਅਖਬਾਰ ਵਿੱਚ ਟੀਵੀ ਦੇ ਵਿੱਚ ਰੇਡੀਓ 'ਚ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਬੇ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ ਨੈ ਨਕਸ਼ ਵਧੀਆ ਹੋ ਜਾਂਦਾ ਹੈ ਯਕੀਨ ਜਾਣੋ ਦੁਕਾਨ ਤੇ ਜਾ ਕੇ ਮਨੁੱਖ ਨੇ ਉਹੀ ਸਾਬਣ ਲੈਣਾ ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ ਮਹਿਲ ਦੋ ਸਕਦਾ ਹੈ ਜਰਾ ਕੋਮਲ ਹੋਵੇਗਾ ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੇ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ ਤੋ ਲੋਕੀ ਪ੍ਰੇਰਿਤ ਹੋ ਕੇ ਲੈਣਗੇ ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਰਟ ਦੇ ਵਿੱਚ ਖੜਾ ਕਰ ਦਿਆਂਗੇ ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਸ ਕਰਦੇ ਹੋ ਸਾਡਾ ਫਿਰ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਸੀ ਮੈਂ ਕਿ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਲੈਂਦਾ ਸਾਹਿਬ ਬਣਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾਹਿਬਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦਾ ਔਰ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ ਗਲਤ-ਗਲਤ ਤੋਂ ਵੀ ਪ੍ਰਭਾਵਿਤ ਹੋ ਜਾਂਦਾ ਇਸ ਚੱਕਰੇ 'ਚ ਨਾ ਪੈਣਾ ਨਹੀਂ ਆਉਂਦਾ ਗਲਤ-ਗਲਤ ਤੋਂ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅਧਿਆਤਮੇ ਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ ਚ ਪੜਦਾ ਹੈ ਮੈਗਜ਼ੀਨ ਦੇ ਚ ਪੜਦਾ ਹੈ ਟੀਵੀ ਦੇ ਚ ਦੇਖਦਾ ਹੈ ਰੇਡੀਓ ਦੇ ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਉਹੀ ਖਰੀਦਦਾ ਹੈ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਦੇ ਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵੀ ਗੈਨੇਜ ਜੀ ਇੱਕ ਵਸਤੂ ਦੇ ਬਣਾਉਣ ਦਿੱਤੇ ਅਮਰੀਕਾ ਦੇ ਜੋ ਖਰਚ ਆਂਦਾ ਹੈ 4 ਗੁਣਾ ਵੱਧ ਉਸ ਤੇ ਐਡਵਰਟਾਈਜ਼ਮੈਂਟ ਤੇ ਖਰਚਦਾ ਤਾਂ ਉਹ ਚੀਜ਼ ਘਰ ਘਰ ਪਹੁੰਚਦੀ ਚਾਹ ਉਹ ਵਸਤੂ ਘਰ ਘਰ ਪਹੁੰਚਦੀ بڑا ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਢੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਈ ਕਥਾ ਕੀਰਤਨ ਹੋ ਪੁਤਨਾ ਖੁਲਾਸਾ ਨਹੀਂ ਵੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨਬਰ ਸਾਨੂੰ ਇਹ ਮਿਲੇਗੀ ਪ੍ਰੇਰਣਾ ਮਨੁੱਖ ਪਦਾਰਤ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਤ ਦਾ ਐਡਵਰਟਾਈਜ਼ਮੈਂਟ ਬਹੁਤ ਹੈ ਪ੍ਰਚਾਰ ਬੜਾ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ ਤੇ ਔਰ ਇਸ ਚੱਕਰ ਜਨਾ ਪਹਿਣਾ ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਆਉਂਦਾ ਹੁੰਦਾ ਹੁੰਦਾ ਹੈ ਹੁੰਦਾ ਹੈ ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ ਮੈਂ ਕਿਹਾ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾਲ ਹੈ ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ ਇਸ ਚੱਕਰ 'ਚ ਨਾ ਫੇ ਜੇ ਇਸ ਕਰਕੇ ਤੂੰ ਲੈਣਾ ਭੈ ਤੇਰੀ ਸਾਹਮਣੀ ਜੋ ਹੈ ਖਲੜੀ ਕੋਰੀ ਹੋ ਜਾਏਗੀ ਤੇ ਚੱਕਰ 'ਚ ਨਾ ਫੇ ਇਸ ਚੱਕਰ 'ਚ ਨਾ ਫੇ ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਔਰ ਮਨੁੱਖ ਉਹੀ ਚੀਜ਼ ਲਏਗਾ ਇਹ ਤੇ بڑے بڑے ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ ਚ ਹੀ ਪਈ ਰਹਿ ਜਾਣੀ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਧਾਗੇ ਦਵੀਜ਼ਾਂ ਦੇ ਪ੍ਰਚਾਰ ਤੇ ਦੇਖ ਕੇ ਮੈਂ 당ਗ ਰਹਿ ਗਿਆ ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ ਕੈਨੇਡਾ ਅਮਰੀਕਾ ਦੇ ਤਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੈ ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਭਰੇ ਕੋਈ ਪੰਡਤ ਮਹਾਰਾਜ ਹੈ ਕੋਈ ਅਜਮੇਰੀ ਬਾਬਾ ਹੈ ਕੋਈ ਕੋਈ ਹੈ ਕੋਈ ਕੋਈ ਹੈ ਕੋਈ ਕੋਈ ਹੈ ਹੁਣ ਬਹੁਤਾ ਮੈਂ ਨਾਂ ਨਾਂ ਜੋ ਹੈ ਨਾਂ ਲਵਾ ਕਿਉਂਕਿ ਸਾਵਣ ਦੇ ਮਾਲਕ ਦੀ ਤਰ੍ਹਾਂ ਕਿਦਰ ਇਹ ਵੀ ਮੈਨੂੰ ਧਮਕੀ ਨਾ ਦੇ ਦੇ ਪਰ ਮੈਂ ਇਤਨਾ ਆਖ ਸਕਦਾ ਦਾਅਵੇ ਨਾਲ ਕਹਿ ਸਕਦਾ 100% ਗਲਤ ਹੈ। ਤਥਾਈ ਗਲਤ ਹੈ। ਕਿਉਂ ਜਿਸ ਗੁਰੂਨ ਵਸੀ ਮਾਥਾ ਦੇਖ ਰਹੇ ਹਨ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਆਤ ਹੈ ਇਹ ਮੇਰੇ ਬਿਰਾ ਸਤਗੁਰ ਪਿਰਾਹ ਕਰਕੇ ਕਹਿ ਰਹਿਣਾ ਹੈ ਮੇਰੇ ਬਿਰਾ ਭੁਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥੇ ਚ ਹੈ ਇਤੇ ਦਾਤ ਤੇ ਦਾਤ ਰਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ રે ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇ ਤੁਮੈ ਅਰਜ਼ ਕਰਾਂ ਬੋਲਾਂ ਦੀ ਸਿੱਧੀ ਤੇ ਹੈ ਬਾਰ ਬਾਰ ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ दो बोल कौड़े बोल के बोले ने अगला तड़प के रह गया दो बोल मिठे बोले ने अगला शांत हो गया दो महान बोल जे किधरे मन सुन लवे मन महान हो जाएगा आनंदित हो जाएगा रसनल भर जाएगा वो तो किड़ा बोल है सुमंत्र साध बचना गुरु दे बोल ਕਿਉਂਕਿ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ ਜੈਸੇ ਮੈਂ ਆਵੇ ਕਸਮ ਕਿ ਬਾਣ ਮੈਂ ਫਿਰਦਾ ਰਹਾ ਮੂਮਮਦ ਸਾਹਿਬ ਨੇ ਕਿਹਾ ਸੀ ਮੈਂ ਤੇ ਚੁੱਪ ਕਰ ਗਿਆ ਪਤਾ ਨਹੀਂ ਖੁਦਾ ਕੀ ਬੋਲ ਰਿਹਾ ਹੈ ਇਸ ਵਾਰ ਸੇ ਅਹਿਲੇ ਇਸਲਾਮ ਇਹ ਕਹਿੰਦਾ ਹੈ ਕੁਰਾਨ ਨਾਜ਼ਿਲ ਹੋਈ ਹੈ ਮੂਮਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ ਖੁਦਾ ਤਾਂ ਨਾਜ਼ਿਲ ਹੋਈ ਠੀਕ ਕਹਿੰਦੇ ਹਨ ਮਨ ਚੁੱਪ ਗਿਆ ਚੁੱਪ ਕਰ ਗਿਆ ਅੰਦਰੋਂ ਆਤਮਾ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਜੈਸੇ ਮੇ ਆਵੇ ਖਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇ ਲਾ ਲੋ ਇਹ ਖਸਮ ਦੇ ਬੋਲ ਜੇ ਕਿਦਰੇ ਮਨ ਸੁਣ ਲਵੇ ਜਿਤਨਾ ਪ੍ਰਮਾਤਮਾ ਮਹਾਨ ਹੈ ਸਹੀ ਮਹਾਨ ਹੋ ਜਾਏਗਾ ਇਤਨਾ ਹੀ ਅਨੰਦਿਤ ਹੋ ਜਾਏਗਾ ਰਸ ਨਾਲ ਭਰ ਜਾਏਗਾ ਤੋ ਸਤਗੁਰ ਕਹਿ ਰਹੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸ਼ ਨੇ ਕਰੋੜਾ ਪਾਪ ਨਾਸ ਹੋ ਜਾਣਗੇ ਇੱਕ ਦੋ ਦੀ ਤੇ ਗੱਲ ਛੱਡਾ ਲਖ ਮੜਿਆ ਘਰੇ ਇਕੱਠੇ ਇੱਕ ਰਤੀਲੇ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਵੇਂ ਰਤੀ ਜੀਆਂ ਚਿੰਗਾਰੀ ਨਾਲ ਕਰੋੜਾਂ ਮਣ ਲਕੜਾਂ ਜਲਾ ਕੇ ਖਾਕ ਕੀਤੀਆਂ ਜਾ ਸਕਦੀਆਂ ਨੇ ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ ਕਰੋੜਾਂ ਪਾਪ ਨਾਸ ਹੋ ਗਏ ਤੇ ਮਨ ਦਾ ਜੁੜਨਾ ਕੀ ਹੈ ਮਨ ਦਾ ਸੁਣਨਾ ਹੋਰ ਕੀ ਜੁੜਨਾ ਹਿਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ ਸ਼ਬਦ ਸੁਰਤ ਸ਼ਬਦ ਸੁਰਤ ਦੇ ਅਰਥ ਸੁਣਨਾ ਇਹ ਤੇ ਸਰੋਤਾ ਹੈ ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ ਸੁਰਤ ਦੇ ਚ ਸੁਣ ਰਿਹਾ ਹੈ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ ਮਨ ਨੂੰ ਆਨੰਦਿਤ ਕਰ ਦੇਣਾ ਹੈ ਮਨ ਨੂੰ ਸਮਾਧੀ ਲੈਨ ਕਰ ਦੇਣਾ ਹੈ ਮਨ ਨੂੰ ਗੁਣਾ ਨਾਲ ਭਰ ਦੇਣਾ ਹੈ ਇਸ ਵਾਸਤੇ ਸਹਿਬ ਇਹ ਕਹਿੰਦੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਵਿਨਾਸ਼ ਨੇ ਹਾਂ ਜੀ